ਰਾਜਾ ਲੈਣ ਆਇਆ ਟਾਵਲ। ਚੱਲ ਵੀ ਹਾਂ, ਰਾਜਾ ਹੱਥ ਬਣ ਲੱਗਾ, ਸਲੂਨ ਦਾ ਚੰਗਾ ਭਲਾ ਕੰਮ ਚੱਲਦਾ, ਹੱਥੋਂ ਬਣ ਗਿਆ ਈ। ਹਾਂ ਲੈ ਵੀ ਆਹ ਉਹ ਹੱਥੋਂ ਉਹ ਹੱਥੋਂ ਚੱਲਿਆ ਜੋ। ਮੰਮੀ ਲਾਉਣ ਡਿਆ ਉੱਨ, ਉਹ ਉੱਨ ਕਹਿਣ ਡਿਆ ਵਾ ਲੂਈ ਆ ਮਸ਼ੀਨ ਜਿਵੇਂ ਉਹ ਉਹ ਬਾਹਰ ਆ ਗਈ ਕਿੰਨੀ ਸਾਈਡਾਂ ਤੋਂ।
ਆਹੋ, ਬਾਹਰ ਆ ਗਈ ਆਵੇ।
ਹਾਂ, ਖਾਲੀ ਕਰ ਦੇਗਾ ਨਾ ਟਾਈਮ ਨਾਲ। ਭਰ ਗਿਆ ਉਹਦਾ ਸੰਘਾ ਜਿਹਾ।
ਆਵੇ।
ਇਹ ਚ ਵੜ ਜਾਂਦੀ ਆ ਵੀ, ਕਹਿੰਦੀ ਮੈਂ ਇਹ ਚ ਹੀ ਗਏ, ਜੇ ਤੇ ਨੀਂਦ ਇਹਨੂੰ ਨਾ ਆਵੇ ਤੇ ਭਾਵੇਂ ਕਾਰ 'ਚ ਬੈਠੀ ਰਹੇ ਕਰ ਰਾਤ ਵੀ। ਚੱਲੀਏ ਚੱਲੀਏ, ਚਲੋ ਚੱਲੀਏ। ਕਿੱਥੇ ਜਾਣਾ? ਕਿੱਥੇ ਬਾਲ? ਚਾਚੂ ਕੋ? ਅੱਛਾ, ਚਾਚੂ ਕੋ ਜਾਣਾ ਹੈ। ਨਾ ਘਟਾਈ ਜਾਊਗੀ।
ਲੈ।
ਡਰਾਈਵਰ ਜੇ ਮਾੜਾ ਹੈ।
ਮਾਸਾ ਨਹੀਂ ਡਰਦੀ ਹੈਗੀ ਹਨਾ, ਕਿੱਥੋਂ ਤੱਕ ਕੱਲੀ ਚਲ ਗਈ।
ਉਹ ਉੱਥੇ ਪਲਟਣ ਵੀ ਲੱਗੀ ਤੇ ਪਲਟਣ ਵੀ ਲੱਗੀ ਤੇ ਕਿਤੇ ਇਹ ਨਹੀਂ ਕਿਹਾ ਵੀ ਇਹ ਨਹੀਂ ਕਿਹਾ ਵੀ ਹਾਂ ਪਾਪਾ ਉਹ ਪਲਟ ਚੱਲੀ ਗੱਡੀ, ਇਹਨੂੰ ਕਰੋ ਵੀ।
ਆਹੋ, ਤਾਂ ਵੀ ਬੈਠੀ ਰਹੀ।
ਇਹਨੂੰ ਵਿਚਾਰੇ ਨੂੰ ਇਹ ਸਮਝ ਨਹੀਂ ਨਾ ਹੈਗੀ।
ਹਾਂ।
ਤੇ ਜਿੱਦਣ ਕਦੇ ਬਾਜੀ ਪੈ ਗਈ ਇਹਨੇ ਬਹਿਣਾ ਨਹੀਂ ਮੁੜ ਕੇ ਇਹਦੇ ਤੇ ਬਹਿਣਾ ਨਹੀਂ ਇਹਨੇ।
ਆ ਜਾਓ, ਆ ਜਾਓ, ਆ ਜਾਓ, ਲੈ ਆਓ ਵਾਪਸ।
ਚਲੋ ਚਲੋ ਚਲੋ, ਵਾਪਸ ਆਓ।
ਚਲ ਆ ਜਾਓ, ਆ ਜਾਓ।
ਚਲੋ ਆਜੋ ਆਜੋ ਆਜੋ, ਧੀ ਆ ਜੀ, ਧੀ ਆ ਜੇ, ਧੀ ਆ ਗਈ, ਧੀ ਆ ਗਈ।
ਰਿਮੋਟ।
ਚਲੋ ਅੰਦਰ ਅੰਦਰ ਚਲੀਏ, ਗੱਡੀ ਅੰਦਰ ਲਾਈਏ।
ਆ ਗਏ, ਆ ਗਏ। ਆ ਜਾਓ, ਅੰਦਰ ਆ ਜਾਓ। ਓ ਧਿਆਨ ਨਾਲ, ਧਿਆਨ ਨਾਲ।
ਮੈਂ ਬੈਕ ਕਰੀਏ, ਬੈਕ ਕਰੀਏ, ਗੱਡੀ ਸਹੀ ਨਹੀਂ ਮੁੜੀ।
ਚਲੋ ਸਿੱਧੀ ਕਰ ਦੋ, ਸਿੱਧੀ ਕਰ ਦੋ ਹੁਣ।
ਦੋਰੇ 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 ਕਰਦੇ। ਉਹ ਉਹ ਜ਼ੋਰ ਨਹੀਂ ਪੈਂਦਾ ਵੀ।
ਆਹੋ।
ਮੈਂ ਸਹੀ ਚਾੜਦੇ ਰੋਜ਼, ਸਹੀ ਕਰਕੇ ਚਾੜਦੇ ਆ। ਰੁਕ ਰੁਕ, ਸਹੀ ਸਹੀ ਕਰਕੇ ਚਾੜੀਏ, ਸਹੀ ਕਰਕੇ।
ਹੌਲੀ ਚੜਾਇਓ, ਕੁੜੀ ਨਾ ਡਿੱਗ ਜੇ।
ਵੀ ਪੂਰੀ ਸਿੱਧੀ ਲਗਾ ਲਾ ਗੱਡੀ।
ਹਾਏ, ਖੜਨਾ ਨਹੀਂ ਆ ਪੁੱਤ, ਬਹਿ ਜਾਓ। ਅੰਦਰ ਲੈ ਆਈਏ ਅੰਦਰ।
ਯਾਰ ਮੁੜਨ ਕੋਈ ਨਹੀਂ, ਮੈਂ ਘੁਮਾਉਣ ਲਿਆ ਹਾਂ, ਠੀਕ ਹੈ, ਘੁਮਾਉਣ ਲਿਆ।
ਉਹ ਬੈਲਟ ਵੀ ਹੈਗੀ, Hargun ਨੇ ਬੈਲਟ ਲਾਈ ਹੈ। Hargun ਨੇ ਬੈਲਟ ਲਾ ਲਈ। ਆ
ਹੁਣ ਚੜੂਗੀ ਵਧੀਆ, ਹੁਣ ਵੇਖੀ।
ਗੱਡੀ ਦੇ।
ਯਾਰ ਖੜੀ ਉਦਾਂ ਦੀ ਸਾਡੀ ਬਿਮਾਰੀ ਬਣੀ ਹੈ।
ਥੋੜੀ ਮਗਰ ਕਰ ਬਸ।
ਆਹ ਤੇ ਖੜੀ ਨੇ ਨਾ ਹੁਣ ਕਾਮਯਾਬ ਹੋ ਗਈ, ਗੱਡੀ ਕਰੇ
ਹੂੰ।
ਨਹੀਂ ਨਹੀਂ, ਆਟਾ ਨਹੀਂ ਮਿਲਣਾ। ਨਾ ਨਾ, ਦੌੜ ਜਾ। ਨਾ, ਹਾਂ, ਨਹੀਂ ਮਿਲਣਾ। ਕਿੰਨਾ ਲੈਣਾ? ਕਿੰਨਾ? ਇੰਨਾ ਨਹੀਂ ਮਿਲਣਾ।
ਮਾੜਾ ਜਿਹਾ।
ਨਹੀਂ ਮਹਾਰਾਜਾ, ਨਹੀਂ ਮਿਲਣਾ ਹੈਗਾ। ਤੂੰ ਘਰੀ ਮੁੜੀ ਆ ਜਾਣੀ ਆਟਾ ਲੈਣ। ਕੀ ਕਰਨਾ ਈ? ਗੋਲ ਕਰਨਾ ਹੈ? ਲੈ ਕਰ ਲੈ ਗੋਲ।
ਚੱਲ ਸੁੱਟ ਕੇ ਕਿੱਥੇ ਆ ਜਾਂਦੀ, ਬਾਹਰ ਸੁੱਟ ਕੇ ਆ ਜਾਂਦੀ।
ਉਹ ਖਾਂਦੀ ਜੋ ਖਾਂਦੀ ਜੋ ਆਟਾ।
ਹਾਂ ਖਾ ਗਈ ਆ, ਹਾਏ ਕੱਚਾ ਹੀ ਆਟਾ ਖਾਈ ਜਾਂਦੀ ਏ ਤੇ। ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਅੱਜ ਦੇ ਵਲੌਗ ਦੇ ਵਿੱਚ। ਤੇ Hargun ਤੇ ਸੌਂ ਗਈ ਹੈ, ਇਹਨੇ ਸੌਣਾ ਸੀਗਾ ਕਾਫੀ ਚਿਰ ਦਾ, ਰੀ ਰੀ ਕਰਨ ਡਈ। ਹੁਣ ਚੱਲੇ ਆ ਸਲੂਨ ਤੇ, ਤੇ ਬਠਿੰਡੇ ਵਾਲੀ ਦੀਦੀ ਦਾ ਫੋਨ ਆ ਰਿਹਾ ਆ, ਕਹਿੰਦੇ ਆ ਵੀ ਫੰਕਸ਼ਨ ਆ ਤੇ ਆਇਓ ਜਰੂਰ ਬਾਰਾਂ ਤਰੀਕ ਨੂੰ। ਤੇ ਸੋ ਸਲਾਹ ਕਰਦੇ ਆ ਕੀ ਬਣਦਾ ਆ। ਨਾਈਟ ਫੰਕਸ਼ਨ ਆ ਤੇ ਟਾਈਮ ਨਾਲ ਜਾਵਾਂਗੇ ਤੇ ਟਾਈਮ ਨਾਲ ਆਵਾਂਗੇ, ਕੋਈ ਸਿਸਟਮ ਇਦਾਂ ਦਾ ਕਰਦੇ ਆ ਕੋਈ। ਪਹੁੰਚ ਗਏ ਸਲੂਨ, ਚੱਲ ਰਿਹਾ ਕੰਮ ਤੇ ਇੱਧਰ ਗੁੜੀਆ ਸੌਂ ਗਈ ਆ। ਮੈਂ ਗਿਆ ਸੀਗਾ ਹਨੀ ਭਾਜੀ ਵੱਲ ਤੇ ਇੱਧਰ ਹੁਣ ਫਾਟਕ ਬੰਦ ਹੋ ਗਿਆ ਜੇ, ਪੈ ਗਿਆ ਜੇ ਪੰਗਾ ਭਾਜੀ। ਹੈਂ ਕਾਦੀਆਂ ਵਾਲਾ ਫਾਟਕ ਬੰਦ ਆ ਤੇ ਹੁਣ ਦੋ ਮਿੰਟ ਰੁਕ ਜਾਈਏ ਵੀ।
ਫਾਟਕ ਬੰਦ ਹੋ ਗਿਆ।
ਸੰਦੀਪ ਦਾ ਮੈਨੂੰ ਫੋਨ ਆਇਆ, ਲੱਗਦਾ ਗੁੜੀਆ ਤੰਗੜੀ ਕਰਨਾ ਹੈ। ਕੀ ਹਾਲ ਜੇ? ਆ ਚੱਕੋ ਭਰਾ ਹੁਣੀ ਕਹਿੰਦੇ ਕੀ ਹਾਲ ਜੇ, ਆ ਗਏ ਸੀ। ਲੈ ਭਰਾ ਹੁਣੀ ਆਏ ਨੇ ਮਿਲਣ ਵਾਸਤੇ। ਹੋਰ ਸੁਣਾਓ, ਠੀਕ ਜੇ?
ਵਧੀਆ ਵਧੀਆ ਸਰ।
ਚਲੋ ਵਧੀਆ, ਪਰਿਵਾਰ ਠੀਕ ਆ?
ਬੁਲਟ ਵੇਚਦਾ ਜੀ?
ਵੇਚਤਾ ਵੇਚਤਾ ਯਾਰ, ਉਹ ਲਾਤਾ ਗਲੋਂ।
ਲੱਭਦੇ ਬੜਾ ਘੱਟ ਜੀ।
ਹੋ ਆਪਣਾ ਸਲੂਨ ਆ, ਉੱਥੇ ਜਾਈਦਾ।
ਮੋਹਾਲੀ ਰਹਿੰਦੇ ਮੇਰੇ ਖਿਆਲ ਨਾਲ।
ਨਹੀਂ ਨਹੀਂ ਨਹੀਂ, ਇੱਥੇ ਮੋਹਾਲੀ ਕਿੱਥੇ ਜਾਣਾ, ਇੱਥੇ ਇੱਥੇ ਉਹ ਆਪਣਾ ਸਲੂਨ ਆ ਕਾਹਨੂੰਵਾਨ ਰੋਡ ਤੇ।
ਇੱਥੇ ਰਹਿੰਦੇ? ਅੱਛਾ ਅੱਛਾ। ਅੱਛਾ।
ਫੇਰ ਵਾਪਸ ਜਾਣਾ ਪੈ ਗਿਆ ਕਿਉਂਕਿ ਭਾਈ ਦੀ ਚਾਬੀ ਜਿਹੜੀ ਮੋਟਰਸਾਈਕਲ ਦੀ ਆ ਉਹ ਗੱਡੀ ਦੇ ਵਿੱਚ ਹੀ ਰਹਿ ਗਈ ਆ। ਤੇ ਚੰਗਾ ਹੋਇਆ ਟਾਈਮ ਨਾਲ ਪਤਾ ਲੱਗਾ, ਵੀਰ ਨੇ ਦੱਸਤਾ ਜਿਹੜਾ ਮਿਲਿਆ ਵਾ।
ਹਾਂ, ਸਹੀ ਗੱਲ ਆ, ਫਾਟਕ ਤੋਂ ਮੁੜ ਰਹੇ ਆ।
ਵੇਖ ਲੈ ਪਰਮਾ ਵੇਖ ਲੈ ਇੱਥੋਂ ਵੇਖਿਆ ਤੇ ਪਰਮਾਤਮਾ ਕਿਸੇ ਬਹਾਨੇ ਬੰਦੇ ਨੂੰ ਭਾਵੇਂ ਟਕਰਾਏ ਵੀ, ਤੇ ਵੇਖ ਲੈ ਚਾਬੀ ਕਰਕੇ ਪਰਮਾਤਮਾ ਨੇ ਸ਼ਾਇਦ ਟਕਰਾਇਆ ਵੀ ਤੂੰ ਮਿਲ ਲਾ ਭਾਈ।
ਹਾਂ ਹਾਂ, ਬੰਦਾ ਚਲਾਇਆ ਨੀ ਉਹਨੇ, ਵੇਖ ਲਿਆ।
ਚਾਬੀ ਤੁਸੀਂ ਜੀ ਕਮਾਲ ਹੋ ਗਈ ਆ, ਮੁੰਡਾ ਰਾਹ 'ਚ ਸਾਨੂੰ ਟੱਕਰਿਆ ਇੱਕ, ਉਹ ਏਦਾਂ ਤੁਹਾਡੇ ਵਾਂਗੂ ਨਾ ਆਇਆ, ਕਹਿੰਦਾ ਭਾਜੀ ਉਹ ਚਾਬੀ ਕਿਹਦੀ ਪਈ ਆ? ਉਹ ਮੈਂ ਲੈ ਮੈਂ ਪਰਮਾਤਮਾ ਨੇ ਟਕਰਾਇਆ ਮੈਂ ਬੰਦਾ।
ਮੈਂ ਇੱਥੇ ਵੇਖਣ ਡਿਆ, ਮੈਂ ਅੱਗੇ ਕਹਿਣਾ ਮੈਂ।
ਘਰ ਰਹਿ ਗਈ ਲੱਗਦਾ ਚਾਬੀ।
ਪਹੁੰਚ ਗਏ ਆ ਫਾਟਕ ਤੇ, ਟ੍ਰੇਨ ਆ ਗਈ ਆ। ਲੰਘ ਜਾ ਲੰਘ ਜਾ ਭੈਣ, ਕਿੰਨੇ ਚਿਰ ਦਾ। ਲੈ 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 ਬਸ ਆਹ ਕਿੱਧਰ ਵਾੜਤੀ, ਲੈ ਬਸ ਉਹ ਚੱਕ ਓਏ ਰਾਹ ਚਲਾਤੀ ਲੈ।
ਚਲੋ ਜੀ, ਲੱਗ ਗਿਆ ਜਾਮ ਹੁਣ।
ਚਲੋ ਜੀ ਹੁਣ ਲੱਗ ਗਿਆ ਜਾਮ। ਚਲੋ ਚਲੋ ਹੁਣ ਟਪਾ ਦੋ ਟਪਾ ਦੋ ਉੱਤੋਂ ਦੀ। ਇੱਕ ਮਿੰਟ
ਜਾਲ ਤੋਂ
ਭਾਜੀ, ਇਹਨਾਂ ਨੂੰ ਕਿਹਾ ਟਪਾ ਦੋ ਉੱਤੋਂ ਦੀ, ਇਹਨਾਂ ਨੂੰ ਕਹੋ ਉੱਤੋਂ ਦੀ ਟਪਾ ਦੋ ਹੁਣ ਬਸ।
ਉਹ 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 ਵੀ ਉੱਪਰ ਚੜੀ ਜਾਂਦਾ ਵਾ।
ਬੜੀ ਦੂਰ ਤੱਕ ਜਾਮ ਲੱਗਾ ਆ ਭਾਈ। ਹੂੰ
ਇਹ ਕੈਂਪ ਦਾ ਜਾਮ ਲੱਗਿਆ ਸ਼ਾਦੀ ਵਾਲੇ ਫੜ
ਹੂੰ ਸਹੀ ਗੱਲ ਆ।
ਪੂਰੇ ਕੈਂਪ ਦਾ ਜਾਮ ਲੱਗਿਆ।
ਆ ਸ਼ਿਵ ਹਸਪੀਟਲ ਤੱਕ ਲੱਗਾ ਜਾਮ, ਹੁਣ ਹਟਿਆ। ਕੀ ਕਰਦਾ ਇਹਦੇ ਤੇ ਕੀ ਕਰਾਂ ਇਹਦੇ? ਇਹਨੇ ਪਹਿਲਾਂ ਕੀ ਕਿਹਾ ਸੀ? ਇਹਨੇ ਪਹਿਲਾਂ ਕਹਿਣਾ ਕੀ ਕਰਾਂ ਇਹਦੇ, ਕੀ ਕਰਾਂ ਇਹਦੇ? ਓਹੋ ਪਹਿਲਾਂ ਕੀ ਬੋਲਿਆ, ਪਹਿਲਾਂ ਕੀ ਬੋਲਿਆ ਸੀ? ਕਹਿੰਦੀ ਕਹਿੰਦੀ ਇਹਦੇ ਥੱਪੜ ਮਾਰ ਦੋ। ਕੀ ਕੀ ਕਰਾਂ? ਕੀ ਥੱਪੜ ਮਾਰਦਾ ਇਹਦੇ? ਕਿੱਦਾਂ ਮਾਰਾਂ, ਕਿੱਦਾਂ ਕਰਕੇ ਮਾਰਾਂ? ਥੱਪੜ ਮਾਰਾਂ? ਥੱਪੜ ਨਾ, ਨਹੀਂ ਮਾਰਨਾ, ਨਹੀਂ ਕੋਈ ਨਹੀਂ ਕਾ, ਕੋਈ ਗੱਲ ਨਹੀਂ। ਤੇ ਬੱਚੀ ਪਾ ਦੋ, ਵੈਰੀ ਗੁੱਡ ਕਾ, ਕੋਈ ਗੱਲ ਨਹੀਂ। ਨਹੀਂ ਦਿੰਦਾ ਕਾ ਭਾ ਦੇ ਦੋ ਨਾ, ਨਹੀਂ ਦਿੰਦਾ। ਅੱਛਾ Hargun ਦੀ ਲੱਗੇ ਆ ਕਟਿੰਗ ਕਰਾਉਣ, ਕਿਉਂਕਿ ਇਹਦੇ ਵਾਲ ਬਹੁਤ ਜ਼ਿਆਦਾ ਵਿਰਲੇ ਆ, ਵੇਖ ਸਕਦੇ ਹੋ ਤੁਸੀਂ। ਆਪਾਂ ਜਾਣ ਕੇ ਨਹੀਂ ਕਰਨ ਲੱਗੇ ਕੋਈ ਮਜ਼ਾਕ, ਕਿਉਂਕਿ ਆਹ ਵੇਖੋ ਵਿਰਲੇ ਆ, ਕਿਉਂਕਿ ਸੰਦੀਪ ਦੇ ਵੀ ਵਿਰਲੇ ਵਾਲ ਉਹਨੇ, ਇਸੇ ਕਰਕੇ ਵੀ ਸੰਦੀਪ ਕਹਿੰਦੀ ਮੇਰੇ ਤੇ ਨਾ ਮੁੜ ਕੇ ਹੇਅਰ ਇਹਦੇ
ਕਿਉਂਕਿ ਮੇਰੇ ਵੇਖੋ ਅੱਗੇ ਬੜੇ ਬੇਕਾਰ ਆ,
ਇਹਨਾਂ ਨੇ ਵੀ ਕਟਿੰਗ ਕਰਨੀ ਪੈਣੀ ਕਰੀ ਪਹਿਲਾਂ।
ਚੱਲ ਜਾਣ ਜ਼ਿਆਦਾ। ਆਹ ਵੇਖੋ ਥੋੜੇ ਹੈਵੀ ਨਾ ਵੇਖੋ, ਬਿਲ ਬਹੁਤ ਜ਼ਿਆਦਾ ਵਿਰਲੇ ਆ ਵੇਖੋ, ਠੀਕ
ਥੋੜੇ ਹੈਵੀ ਹੋਏ ਨੇ ਜ਼ਿਆਦਾ।
ਉਹ ਪਤਾ ਕੀ ਅੰਦਰ ਆਇਆ।
ਹੈ ਜੀ, ਤਾਂ ਕਰਕੇ ਤੇ ਇਹਦੇ ਥੋੜਾ ਹੁਣ ਕਰਾ ਦਈਏ ਸੈਟਿੰਗ ਜੀ ਵਾਲਾਂ ਦੀ।
ਹਿੱਲਣਾ ਨਹੀਂ, ਹਿੱਲਣਾ ਨਹੀਂ।
ਠੀਕ ਹੈ।
ਕਾ ਕੱਟ ਦੋ, ਕਾ ਕੱਟ ਦੋ, ਕੱਟ ਦੋ,
ਮੈਨੂੰ ਭਾਬੀ ਪਹਿਲਾਂ ਸੁਣਿਆ।
ਉਹ ਭਾਬੀ ਆਪਣੀ ਕਹਿਣ ਡਿਆ ਭਰਾ ਦੀ ਨਾਲ। ਤੁਸੀਂ ਐ ਵੀ ਦੁਆਲੇ ਕਰਾ ਲਓ ਭਾਬੀ ਦੇ ਨੂੰ।
ਕੰਨ ਨਾ ਕੰਨ ਨਾ ਕਦੇ ਕੱਟ ਦੀ।
ਨਹੀਂ ਨਹੀਂ ਭਾਜੀ, ਇਹ
ਹੱਸਣ ਡਿਆ ਮੈਂ ਯਾਰ, ਯਾਰ ਮੈਂ ਮਖੌਲ।
ਉਹ ਮੈਂ ਕਹਿੰਦਾ ਵੀ ਯਾਰ ਮੜ ਜਾ ਆਉਣਾ ਸੀ।
Hargun Hargun ਉਧਰ ਵੇਖੋ ਸਾਹਮਣੇ, ਉਧਰ ਵੇਖੋ, ਉਧਰ ਵੇਖੋ ਸਾਹਮਣੇ, ਸਾਹਮਣੇ ਵੇਖੋ, ਸਾਹਮਣੇ ਵੇਖੋ।
Hargun ਹੈ।
Hargun ਕੀ ਕਰਦਾ ਸੀ? ਹੋ ਕਿੰਨਾ ਸੋਹਣਾ ਲੱਗਦਾ। ਆ ਕੀ ਕੀਤਾ? ਪਿਸਟਿਕ ਨਾ ਆਈ ਆ, ਪਿਸਟਿਕ ਨਾ ਆਈ ਆ। ਅੱਛਾ ਤੈਨੂੰ ਨੋਨੀ ਆਉਂਦੀ ਆ? ਅੱਛਾ ਲਾ ਲੈਣਾ ਆ, ਲਾਉਣੀ ਆਉਂਦੀ ਆ, ਵੈਰੀ ਗੁੱਡ ਓਏ ਪੁੱਤ ਮੇਰਾ ਸੋਹਣਾ ਆ। ਹਾਂ ਆ ਆ ਆ ਆ, ਉਸ ਤਰ੍ਹਾਂ ਲਾ ਦੋ, ਲਾ ਦੋ। ਹੈ
ਮਸ਼ੀਨ ਫੜ ਲਿਆ ਜਾ ਉਹਨਾਂ ਦੀ।
ਨਹੀਂ ਮੰਗਵਾ ਲਿਆਉਂਦਾ ਮੈਂ, ਲਿਆਵਾਂ ਮੁੱਲ ਲਿਆਵਾਂ,
ਨਹੀਂ ਭਾਜੀ, ਉਹਨਾਂ ਦੀ ਮਸ਼ੀਨ ਫੜ ਲਿਓ ਜੋ।
ਲਿਆਵਾਂ। ਉਹ ਕਰਤਾ ਹੀ ਕੰਮ ਲਿਆ ਉਹਨਾਂ ਨੇ, ਉਹ ਕਰਤਾ ਹੀ। ਚਲੋ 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 ਕਾ ਕਰ ਦੋ।
ਆ ਫੜਿਓ ਮੈਂ ਤਾਂ ਫੋਨ ਫੜੋ।
ਆ ਵੇ ਜਦੋਂ ਮੇਰਾ ਗੋਡਾ ਹੁੰਦਾ ਸਿਰੇ ਦਾ।
ਮੁੰਨ ਗਾਂਦੇ ਮੁੰਨ।
ਆਏ ਕਿੱਡੀ ਭੈੜੀ ਲੱਗਣ ਡਈ।
ਚਲ ਨਹੀਂ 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 ਬਾਈ, ਇੰਨੇ ਕੁ ਰਹਿਣ ਦੋ।
ਇੰਨੇ ਰਹਿਣ ਦੋ, ਇੰਨੇ ਰਹਿਣ।
ਨਹੀਂ ਨਹੀਂ ਭਾਜੀ।
ਚਲ ਨਹੀਂ ਨਹੀਂ, ਕਾ ਕਰ ਦੋ ਛੇਤੀ, ਕਾ ਛੇਤੀ ਕਰ
ਆਈ ਫੜਿਆ, ਆਈ ਫੜਿਆ, ਆਈ ਫੜਿਆ।
ਇਹ ਛੇਤੀ ਕਰ ਦੋ।
ਦੋ, ਕਾ ਛੇਤੀ ਕਰ ਦੋ, ਗੰਜਾ ਭਾਈ ਬਣਨਾ ਮੈਂ। ਚਲੋ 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 ਬਾਬਾ ਬਾਬਾ। ਡੈਡੀ ਨੇ ਤੇ ਬਹੁਤ ਗਾਲਾਂ ਕੱਢਣੀਆਂ ਮੈਨੂੰ। ਚਲੋ ਚਲੋ, ਮੈਂ ਆਖਣਾ ਮੈਂ ਇੱਥੇ ਹੈ ਹੀ ਨਹੀਂ ਸਲੂਨ ਤੇ। ਚੱਲ ਜੇ ਬਸ ਕਰ ਦਈਏ, ਬਸ ਕਰ ਦਈਏ, ਕਾ ਬਸ ਕਰ ਦੋ।
ਬਸ ਕਰ ਦੀ, ਬਸ ਕਰ ਦੀ। ਆਪਾਂ ਨਾ ਮੈਂ ਤਾਂ Hargun ਚੋਕਲੇਟ ਲੈਣ ਚਲੇ।
ਬਸ ਬਸ ਬਸ।
Hargun, ਇੱਧਰ ਵੇਖ ਕਰੀ, ਵਾਹ।
ਪਰ ਉਹ ਬੇਬੀ ਕਟਿੰਗ ਜਿਹੜੀ ਕੀਤੀ ਉਹ ਵੀ ਵਧੀਆ ਲੱਗਣ ਦੀ ਹੈ,
ਉਹ ਬੇਬੀ ਜਿਹੜੀ ਕਟਿੰਗ ਕੀਤੀ ਅੱਗੋਂ ਅੱਗੋਂ ਸੋਹਣੀ ਲੱਗਣ ਡਈ ਹਨਾ ਉਹ।
ਮੈਂ ਤਾਂ ਤੈਨੂੰ ਕਿਹਾ ਸੀ ਰਹਿਣ ਦਿਓ, ਮੈਂ ਕਿਹਾ ਸੀ।
ਪਰ ਫਿਰ ਉਹ ਇੰਨੇ ਕੁ ਕਟਾਉਣ ਦਾ ਕੀ ਫਾਇਦਾ ਹੈ?
ਹੁਣ ਹੇਅਰ ਐਕਸਟੈਂਸ਼ਨ ਹੋ ਜਾਣਗੇ ਹੈ।
ਲਾ ਕਰਾ ਦੋ, ਉਹੀ ਲਾ ਲਓ।
ਆ ਆ ਰਹਿੰਦੇ ਯਾਰ ਅਜੇ ਆ।
ਰਹਿਣ ਦੋ ਹੁਣ ਥੋੜੇ ਬਹੁਤੇ ਦਿਨ ਤੇ।
ਹੂੰ।
ਹੁਣ ਦੇਖੋ।
ਜਾਓ ਹੁਣ ਲੈ ਆਇਓ ਫਿਰ।
ਆ ਲੈ ਜਾ ਦੇਖਾਂ, ਮੈਂ ਅੱਜ ਚੱਲ ਜਾਣਾ ਕਦੇ ਵੰਡੇ ਵੰਡੇ ਤੇ, ਤੂੰ ਲੈ ਜਾ। ਹੈਂ, ਮੈਂ ਕਿਰਨਾਂ ਨਾਲ ਰਾਤ ਰਿਹਾ ਉਹਨਾਂ ਤੋਂ, ਅੱਜ ਦੀ ਦਿਹਾੜੀ ਘਰ ਰਾਤ ਕੱਟ ਲਾ। ਬਹੁਤ ਕੁਝ ਹੋਣ ਡਈ Hargun ਦੇ। ਇਹ ਟਕਲਾ ਮੇਰਾ ਟਕਲਾ, ਇਹ ਮੇਰੇ ਟਕਲਾ ਨਹੀਂ, ਮੇਰਾ ਟਕਲਾ।
ਜਾਓ ਕੈਪ ਪਾ ਕੇ ਲੈ ਜਾਓ।
ਲੈ ਜਾ ਲੈ ਜਾ, ਕੈਪ ਆ ਗਈ ਹੈਂ।
ਹਾਂ, ਇਹਨੇ ਕੈਪ ਜਾ ਕੇ ਵਿਖਾ ਲਾ ਕੇ ਵਿਖਾ ਦੇਣੀ ਉਸੇ।
ਚੱਲ ਚੱਲ ਲੈ ਜਾ ਲੈ। ਉਹ ਉਹਨੇ ਉਸੇ ਟਾਈਮ ਲਾ ਕੇ ਪਰਾਂ ਮਾਰਨੀ ਕੈਪ। ਚੱਲ ਕੀ ਖਾਣਾ ਆ?
ਇੱਕ ਕੱਪ ਖਾਣਾ।
ਕੀ ਪਤਾ ਕੀ ਮੰਗਦੀ ਹੈ ਯਾਰ, ਕੀ ਖਾਣਾ ਇਹਨੇ।
ਉਹ ਤੋਤੇ ਲਾ ਵੀ।
ਘਰ ਜਾ ਕੇ, ਘਰ ਜਾ ਕੇ ਨਾ ਹੁਣ ਇੱਕ ਕੰਮ ਕਰੀ ਵੀ ਕੈਪ ਨਹੀਂ ਲਾਉਣੀ, ਚੰਗਾ? ਠੀਕ ਆ, ਜਦੋਂ ਮੈਂ ਆ ਜਾਊਂਗਾ ਬਾਅਦ ਚ ਲਾਉਂਦੀ ਨਹੀਂ।
ਕੋਈ ਖਾਣੇ ਕੋਈ ਖਾਣਾ ਆ।
ਕੀ ਖਾਣਾ ਆ?
ਕੋਈ ਖਾਣਾ।
ਉਹ ਨਹੀਂ ਨਹੀਂ, ਇਹ ਨਹੀਂ ਖਾਣਾ, ਤਲੀਆਂ ਚੀਜ਼ਾਂ ਕਹਿੰਦੇ ਵੀ ਉਹ ਖਾਣਾ, ਉਹ ਖਾਣਾ ਆ।
ਉਹ ਖਾਣਾ ਤੂੰ ਦੇ ਵਾਲਾ ਆ।
ਨਹੀਂ, ਕੁਛ ਨਹੀਂ ਖਾਣਾ।
ਤੂੰ ਤੇ ਮੈਂ ਦਾਦੂ ਲਾ।
ਕੀ ਸੂਟ ਲੈ ਦਾਂ?
ਹੂੰ।
ਸੂਟ ਕਹਿੰਦੀ ਮੈਨੂੰ ਲੈ ਦੇ। ਵੇਖ ਲਓ ਗੱਲਾਂ ਮੈਂ ਕਿੱਦਾਂ ਮਾਰਦੀ ਹੁਣ। ਹਾਂ ਆ ਗਈ, ਫੜੀ ਟੋਪੀ ਲਾ।
ਹੈਂ? ਟੋਪੀ ਜਾਵਾਂ?
ਆ ਟੋਪੀ ਲਾ ਇੱਕ ਮਿੰਟ। ਟੋਪੀ ਲਾ।
ਓਏ, ਉਹ ਵੀ ਕਰਾਇਆ।
ਡੈਡੀ ਨੂੰ ਗੁੱਸਾ ਚੜ ਗਿਆ।
ਨਹੀਂ ਕੁੱਟਿਆ ਕਰਦੇ ਆ।
ਕਹ ਦਾਦਾ ਮੈਂ ਸੋਹਣਾ ਲੱਗਦਾ ਹੈ।
ਇਹ ਸੋਇਆ ਕਰਦਾ ਆ। ਇਹ ਚਿੱਟੀ ਦਾ।
ਹਾਏ।
ਕਹ ਦਾਦਾ ਕਾ ਖੋਦ ਦੋ।
ਉਹ ਦਾਦਾ।
ਸੰਦੀਪ ਕਿੱਥੇ?
ਉਹ ਉੱਥੇ ਹੀ ਉਹ ਆਈ ਨਹੀਂ, ਡਰਦੀ
ਚਿੱਟੀ ਦਾ।
ਕਿਉਂ?
ਕਹਿੰਦੀ ਕਹਿੰਦੀ ਡੈਡੀ ਨੇ ਬੋਲਣਾ।
ਦਾਦਾ ਚਿੱਟੀ ਦਾਦਾ।
ਅਰੇ ਸੁੱਟ ਅੱਗ ਦਾ।
ਆਏ ਆਏ, ਕੀ ਹੈ ਦਾਦਾ ਗੁੱਸੇ 'ਚ? ਕੀ ਆਂਦੇ?
ਟੋਪੀ ਪਾ ਲਾ।
ਡੈਡੀ ਕਹਿੰਦੇ ਕਰਾ ਕੇ ਕੋਲ ਲੈਂਦੀ ਟੈਂਡ। ਚੱਲ ਟੋਪੀ ਪਾ ਦੋ, ਟੋਪੀ ਪਾ ਦੋ, ਚੱਲ ਟੋਪੀ ਪਾ ਦੋ ਨਾ। ਖੁਸ਼ ਕਿੰਨੀ ਹੁੰਦੀ।
ਕਿੱਥੋਂ ਕਰਾਈ?
ਉਹ ਤਾਂ ਸਲੂਨ ਤੋਂ ਹੀ। ਬਾਹਰੋਂ ਕਰਾਈ, ਉਹ ਦੂਜੇ ਤੋਂ।
ਤੇ ਵਾਲ ਕਿੱਥੇ ਸੁੱਟੇ ਇਹਦੇ?
ਉੱਥੋਂ ਨਹੀਂ, ਉੱਥੇ ਹੀ ਸਲੂਨ 'ਚ ਹੀ ਆਪਣੇ। ਉਹ ਲੈ ਆਵਾਂ? ਲੈ।
ਚੱਲ ਤੂੰ ਰਾਹ ਕੋਈ ਕੌਣ ਕਰ
ਚਲੋ। ਆਂਦੀ ਹਾਸਾ ਆਏ ਨਹੀਂ। ਇਹ ਵਾਕਿਆ ਮੈਂ ਤੇਰੀ ਵਾਕਿਆ ਗੱਲ ਸਹੀ, ਉਹ ਵਾਲ ਜਿਹੜੇ ਘਰੇ ਲੈ ਆਉਂਦੇ ਹਨਾ ਉੱਥੋਂ, ਇਹ ਗੱਲ ਸਹੀ ਹੈ। ਮੰਮੀ ਕਹਿੰਦੇ ਕੁੜੀ ਦੇ ਵਾਲ ਘਰੇ ਲੈ ਕੇ ਆਓ ਵੀ। ਦਾਦਾ ਹੱਸੇ ਨਹੀਂ। ਵਾਏ ਦੇ। ਤੁਸੀਂ ਆਖਣਾ ਵੀ ਡੈਡੀ ਬੁਲਾਉਣ ਨਹੀਂ ਡੇ। ਅਸਲ 'ਚ ਨਾ ਡੈਡੀ ਨੂੰ ਡੈਡੀ ਨੂੰ ਗੁੱਸਾ ਆਏਗਾ। ਡੈਡੀ ਕਹਿੰਦੇ ਵੀ ਵਾਲ ਨਹੀਂ ਕਟਵਾਉਣੇ, ਤੇ ਪਰ ਸਾਨੂੰ ਵਿਰਲੇ ਲੱਗਦੇ ਸੀਗੇ ਡੈਡੀ, ਤਾਂ ਕਰਕੇ ਤੁਸੀਂ ਇਹ ਨਾ ਆਖਿਆ ਵੀ ਗੁੱਡੀਆਂ ਨੂੰ ਪਿਆਰ ਨਹੀਂ ਕਰਨ ਦੇ ਜਾਂ ਕਿੱਦਾਂ ਕਿੱਦਾਂ ਨਹੀਂ ਆ ਵੀ। ਉਹ ਤੁਹਾਨੂੰ ਪਤਾ ਡੈਡੀ ਇੱਦਾਂ ਬਹੁਤ ਪਿਆਰ ਕਰਦੇ Hargun ਨੂੰ। ਡੈਡੀ ਕਹਿੰਦੇ ਵੀ ਡੈਡੀ ਉਹਨੂੰ ਕਹਿੰਦੇ ਚੱਜਾ ਮੇਰੇ ਲਾਗੋਂ ਮੇਰੇ ਨੂੰ। ਮੈਨੂੰ ਕਹਿੰਦੀ ਇਹ ਵੀ ਦਾਦਾ ਹੱਸ। ਡੈਡੀ ਕਹਿੰਦੇ ਮੈਂ ਨਹੀਂ ਬੁਲਾਉਣਾ ਇਹਨੂੰ। ਬਸੀ ਪਾ ਦੇ ਇੱਕ।
ਟਿੰਡ ਟਿੰਡ ਕਰਨੀ, ਟਿੰਡ ਕਰਨੀ। ਹਾਏ, ਨੀ ਤਰਲੇ ਲੈਣ ਡਈ ਹੈ ਨੀ ਕਿਤੇ।
ਜਾ ਚੱਲ ਜਾ, ਮੈਂ ਤੈਨੂੰ ਕੁੱਟ ਦੇਣਾ ਈ। ਓਏ ਓਏ ਓਏ, ਨਹੀਂ
ਇਹ ਦੱਦਾ ਬੁਲਾਉਂਦੇ ਨਹੀਂ ਆ। ਨਹੀਂ ਨਹੀਂ ਮਾਰਦੇ, ਨਹੀਂ ਮਾਰਦੇ। ਦੱਦਨ ਪਾਰੀ ਕਰ ਦੋ ਨਾ, ਫਿਰ ਮਾਰਨਗੇ ਨਹੀਂ।
ਨਹੀਂ ਬਹੁਤ ਨਹੀਂ, ਬਹੁਤ ਬਹੁਤ ਨਹੀਂ, ਬਹੁਤ ਨਹੀਂ ਨਹੀਂ।
ਪਾਰੀ ਕਰ ਦੋ,
ਉਹ ਦਦਨ ਬਾਤ ਨਹੀਂ, ਬਾਤ ਉਦਾਂ ਨਹੀਂ।
ਚਾਹ ਕਰੋ ਨਾ, ਚਾਹ ਕਰੋ,
ਕਿਆ ਕਰਨਾ, ਕੁੜੀ ਦੇ ਅੱਖਾਂ 'ਚ ਪਾਣੀ ਆ ਗਿਆ ਵਿਚਾਰੀ ਦੇ। ਹਾਏ, ਲਾਡੀ ਕਰਦੀ ਦਦਨ।
ਪਾਰੀ ਕਰੋ ਨਾ ਦਾਦਾ ਨੂੰ। ਹਾਏ ਨਹੀਂ ਕਿਤੇ, ਨਹੀਂ ਕਿਤੇ। ਇਹ ਸਾਡਾ ਟਕਲਾ
ਫਿਰ ਭੱਜ ਕੇ ਆਂਦੀ, ਭੱਜ ਗਿਆ ਆਂਦੀ।
Hargun, Hargun ਇਧਰ
ਆ ਗਈ ਆਪਲ ਚਲੇ। ਹਾਏ, ਤੇ ਫਿੰਸੀ ਜਿਹੀ ਹੋਈ ਕਿੱਡੀ ਵੱਡੀ।
ਫਿੰਸੀ ਹੋਈ ਹੈ ਕਿ।
ਹਾਂ, ਇਹ ਕਿੱਦਾਂ ਹੋਈ?
ਹੂੰ ਮੈਂ ਇਹਦੇ ਕੱਪੜੇ ਨਾ ਚੇਂਜ ਕਰਦੀ, ਵਾਲ ਨਾ ਕਿਤੇ ਪਏ ਹੋਣ ਵੀ ਹਨਾ।
ਹੂੰ
ਰਾਤ ਇਹ ਤਰਲੇ ਲਊਗੀ। ਵਾਈਪਸ ਜਾਂ ਧੌਣ ਤੇ ਫੇਰ ਕੇ ਨਾ ਲਿਆ। ਮੈਂ ਬਾਹਰ ਸੁੱਟਾਂ, ਮੈਂ ਲਿਆ।
ਨਹੀਂ, ਮੈਂ ਖਾਣ ਲਈ ਉਹ ਮੈਂ ਕਿਹਾ ਚੱਲ ਉਹਨੇ ਖਾਣਾ ਹੋਣਾ ਤੇ।
ਖਾਣੀ ਖਾਂਦੀ ਨਹੀਂ, ਉਹ ਨਹੀਂ ਖਾਂਦੀ। ਇਹ ਉਹਨਾਂ ਨੇ ਦਿੱਤਾ ਸੀ ਗਿਫਟ ਇਹਨੂੰ ਫੇਰ।
ਹਾਂ ਹਾਂ।
ਸੈੱਲ 'ਚ ਲੈਣ ਵਾਸਤੇ ਗਿਆ ਸੀ। ਸੈੱਲ ਸੱਚ ਕੱਢ ਲਾ, ਮੈਂ ਲਿਆਂਦੇ ਲਿਫਾਫੇ 'ਚ। ਹੁਣ ਇਹਨੇ ਰੱਖਿਆ ਜਿਹੜਾ। ਬਾਏ ਬਾਏ ਕਰ ਦੋ ਨਾ, ਜਿੱਦਾਂ ਕਿ ਕੰਡਿਆ ਮੈਨੂੰ ਫਲੈਂਕਸ ਕਰ ਦੋ। ਬਾਏ, ਚੱਲ ਬਾਏ, ਜਾ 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 ਜਾ। ਮੇਰੀ ਮੇਰੀ ਕਸ਼ਮੀਰ ਨੂੰ ਲੱਗਣ ਡਈ ਏ। ਬਾਏ। ਓਏ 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 ਨਹੀਂ ਨਹੀਂ, ਉਹ ਨਹੀਂ ਨਹੀਂ, ਉਹ ਭਾ- ਭਾਬੀ ਦੇ ਭਾਬੀ ਦੇ ਦੁਆਲੇ ਹੋਏ ਨੇ ਭਰਾ ਦੇ। ਆਹੋ, ਮੁੜ ਮੁੜ ਕੇ ਮਗਰ ਮੁਲਾਜ਼ਮ ਸਾਹਿਬ ਆ ਜਾਣ। ਜਦੋਂ ਕ੍ਰਾਈਮ ਜ਼ਿਆਦਾ ਹੋਣਾ, ਉਸ ਤੋਂ ਬਾਅਦ ਖੁਸ਼ੀ ਜਿਹੜੀ ਉਹ ਜ਼ਾਹਿਰ ਕਰਦੇ ਆ। ਆਹ ਆਹ Hargun ਦੀ ਟਿੰਡ ਕਰਨ ਦੀ ਖੁਸ਼ੀ 'ਚ। ਕਿੱਦਾਂ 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 ਕਿੱਦਾਂ?
ਓਦਾਂ ਦਾ ਵੀ ਪਿਆ।
ਨਹੀਂ ਨਹੀਂ ਰੋਜਾ, ਇੱਕ ਮਿੰਟ, ਇੱਕ ਮਿੰਟ, ਓਏ ਇੱਕ ਮਿੰਟ, ਮੇਰੀ ਗੱਲ ਸੁਣ। ਨਹੀਂ ਨਹੀਂ, ਏਦਾਂ ਬੀਬੀਆਂ ਨੱਚਦੀਆਂ ਤਾਂ ਮੈਂ ਦੱਸਦਾ ਇੱਕ ਮਿੰਟ, ਕਈ ਬੀਬੀਆਂ ਏਦਾਂ ਵੀ ਨੱਚਦੀਆਂ, ਜਾ ਵੇਖੀ ਵੇਖੀ ਐ ਕਰਕੇ
ਏਦਾਂ
ਉਹ ਏਦਾਂ ਹੀ ਡਰਾ ਕਰਦੀਆਂ ਐ ਕਰਕੇ।
ਮੇਰਾ ਮਾਮਾ ਪਤਾ ਕਿੰਨਾ ਨੱਚਦਾ ਹੁੰਦਾ? ਮੇਰਾ ਮਾਮਾ ਦੀ ਡਾਂਸ ਲੱਗਿਆ ਤੇ ਮਾਮਾ ਮੇਰੀ ਸਟੇਜ ਚੱਲਦਾ ਪਤਾ ਕਿਤੇ ਚ ਉਹ ਮੈਂ ਭਰਾ ਡਾਂਸ ਨਾਲ ਸੁਣਦੀ ਰੁਕ ਜਾ, ਉਹਦੇ ਸਟੈਪ ਕਰ।
ਆ ਨਾ ਵਲੌਗ ਵੇਖਣਾ ਹੀ ਤੇਰਾ।
ਉਹਨੂੰ ਵੇਖ ਕੇ ਵੀ ਆ ਜਾਣਾ ਇੱਥੇ।
ਪੈ ਪੈਸੇ ਭਰੋ ਹੁਣੇ, ਕੋਈ ਗੱਲ ਹੀ ਨਹੀਂ। ਹਾਂ, ਦੋਵੇਂ।
ਏਦਾਂ ਦੀ ਵੀਡੀਓ ਕਿਤੇ ਚੁੱਕ ਕੇ ਪਾ ਦੇਣੀ ਓ। ਓਏ ਓਏ, ਮੇਰੇ ਗੱਲ ਸੁਣ।
ਓਏ, ਮੈਂ ਢੇਲੀ।
ਓਏ, ਸਾਡੀ ਉਹਦੇ ਨਾਲ ਫਿਰ ਬੱਲੂ ਰਾਮ ਵਾਲੀ ਦੇ ਨਾਲ ਉਹਨੇ ਪਾ ਦੇਣਾ ਐਡਿਟ ਕਰਕੇ, ਉਧਰ ਉਹ ਵੀ ਕਰਦਾ ਹੋਵੇ।
ਆਹੋ।
ਆਹ ਵੱਡੇ ਬੜੇ ਪੀੜ ਕਰਦੇ, ਚਾਹ ਲਈ ਆ। ਅੱਛਾ, ਭੰਗੜਾ ਪਾਉਣਾ ਵਾ, ਚੱਲ। ਅਜੇ ਅਜੇ ਮੈਂ ਕਹਣਾ ਮੈਡਮ ਅਜੇ ਅਜੇ
ਹਲੋ, ਇੱਕ ਵਾਰੀ ਐਨੇ ਨਹੀਂ ਹੈਂਡ ਵਾਸ਼ ਕਰਨਾ ਏਦਾਂ।
ਇਹਦੇ ਨਾਲ ਇਹਦੇ ਨਾਲ ਸਾਰੇ।
ਆਓ ਇਧਰ ਆਓ।
ਓਏ ਓਏ,
ਇਹ ਪੈਗ ਲਾਇਆ ਰੱਖੇ ਆਏ ਕੀ ਜੀ ਇੱਥੇ ਮੇਰਾ ਲੱਗਦਾ।
ਆਈ ਸਾਹਿਬ ਜੀ, ਐਵੇਂ ਫਿਰ ਨਾੜ ਤੇ ਨਾੜ ਨਾ ਚੜਾਲੀ ਭੁੜਕੀ ਜਾਣ ਡਿਆ ਵਾ, ਹੋਰ ਸਿਆਪਾ ਪੈ ਜੇ ਮੁੜ ਕੇ।
ਆਹ ਇਹ ਨਹੀਂ ਸਾਡੇ ਪਿੰਡ ਦੀ ਇੱਕ ਸਿਫਟ ਹੈ ਭਾਜੀ, ਡੀਜੇ ਵੰਡ ਵੜ ਜਾਣ, ਉਹ ਕਹਿੰਦੇ ਭਾਜੀ ਨਾ ਮਨੇਰ ਦੇ ਤਿੰਨ ਵਜੇ ਜਾਈਦੇ, ਉਹ ਕਹਿੰਦੇ ਤੁਸੀਂ ਥੱਕਦੇ ਕਿਉਂ ਨੇ? ਇਹ ਗੱਲ ਕਰਦੇ।
ਠੀਕ ਕਰ ਲਈ ਯਾਰ, ਇਹਨੇ ਨਹੀਂ ਕਰਨਾ, ਇੱਧਰ ਆਓ।
ਓਏ ਇੱਕ ਇੱਕ
hargun, hargun, ਇਧਰ ਇਧਰ।
ਇਹ ਫਿਰ ਵਿਚਾਰੇ ਨੂੰ ਚੁੱਕ ਲਿਆ ਸੀ।
ਚੁੱਕ ਚੁੱਕ ਲੈ ਫਿਰ।
ਹੋਰ ਹੁਣ ਹੁਣ ਜਦੋਂ ਉਤਰੀ।
ਅੱਛਾ ਅੱਛਾ, ਇਹਨੇ ਕਰਾਇਆ ਕਿ ਮੈਂ ਤੇ ਬਾਹਰ ਨੂੰ ਗਿਆ ਸੀ ਤੇ ਇਹਨੇ ਮਗਰੋਂ ਕਰਾਤਾ ਕੰਮ ਇਹਨੇ।
ਉਹਨੇ ਕੀਤਾ ਉਹਨੇ।
ਨਾ ਨਾ, ਰਾਜੇ ਨੇ। ਟਕਲਾ ਮੇਰਾ, ਮੇਰਾ ਟਕਲਾ ਵੇ। ਓਏ ਨਾ ਬੈਠ ਰਹਿ, ਬਹਿ ਬਹਿ ਬਹਿ, ਵਿੱਚ ਵਿੱਚ ਬਹਿ ਜਾ, ਵਿੱਚ ਬਹਿ ਜਾ। ਬੇਬੇ ਉੱਤਰ ਉਤਰ ਗਈ। ਚੱਲ ਚੰਗਾ ਫਿਰ, ਜਾ ਭੱਜ, ਨੰਗੇ ਪੈਰੀ ਆ ਗਈ। ਚੰਗਾ, ਗੱਡੀ ਉੱਥੇ ਰਹਿਣ ਦੀਏ।
ਉਹ ਗਈ ਆਪ। ਚੰਗਾ ਜਾ ਫਿਰ, ਬਾਏ ਬਾਏ। ਮੈਂ ਕਹਿੰਦਾ ਪੂਰੀ ਖੁਸ਼ ਹੋਈ ਟਿੰਡ ਕਰਾ ਕੇ। ਕਿੱਦਾਂ ਟੈਂਗੇ ਟੈਂਗੇ ਕਰ ਦੋ, ਟੈਂਗੇ ਟੈਂਗੇ ਕਿੱਥੇ ਗਏ, ਟੈਂਗੇ ਟੈਂਗੇ ਕਿੱਥੇ ਗਏ।
ਹੂੰ।
ਬਣਦੀ ਆ ਵੀਡੀਓ ਬਣੀ। ਇਹ ਕੀ ਖਾਂਦਾ ਆ?
ਦਾਦੂ ਅੱਡਾ।
ਲੱਡੂ ਲੱਡੂ
ਦਾਦੂ।
ਖਾ ਲਓ, ਖਾ ਲਓ, ਖਾ ਲਓ। ਟਿੰਡ ਕਰਾਉਣ ਦੀ ਖੁਸ਼ੀ ਵਿੱਚ ਲੱਡੂ ਖਾਣ ਡਿਆ। ਟਿੰਡ ਕਿੱਥੇ ਆ? ਟਿੰਡ ਹੈ? ਕਿਹਦੀ ਟਿੰਡ ਆ ਇਹ?
ਹਾਗੁਦਾ।
Hargun ਦਾ ਹੈ? ਹਾਂ, Hargun ਵਾਲੀ ਕਿੱਦਾਂ ਦੀ ਲੱਗਦੀ ਆ। ਲੱਡੂ ਖਾਂਦਾ ਹੈ? ਲੱਡੂ
ਦਾਦੂ।
ਖਾਣਾ ਖਾਣਾ ਟੁੱਟ ਗਿਆ ਸਾਰਾ ਹੀ, ਲੱਡੂ ਟੁੱਟ ਗਿਆ ਸਾਰਾ ਹੀ ਬੇਬੇ।